ਇੱਕ ਮਿੰਟ ਦੀ ਚੁੱਪ ਕਰ ਜਾ ਚੁੱਪ ਕਰ ਜਾ ਤੂੰ ਦੱਸ ਤੂੰ ਆਈ ਕਿੱਥੋਂ ਮੈਂ ਜਲੰਧਰੋਂ ਆਈ ਨਾ ਮੋਦਰਾ ਆਰਗੇਨਾਈਜੇਸ਼ਨ ਦਾ ਮੇਰਾ ਨਾਮ ਨੇਹਾ ਹੈ ਔਰ ਇਹਨਾਂ ਮੋਦਰਾ ਚਾਈਲਡ ਐਡ ਵੈਲਫੇਅਰ ਸੁਸਾਇਟੀ ਸਰ ਮੈਂ ਆ ਸਰ ਮੈਂ ਆ ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ ਸਰ ਮੈਂ ਆ ਸਰ ਤੁਹਾਨੂੰ ਦੇਣਾ ਪੈਣਾ ਹੈ ਜਵਾਬ ਇਹਨੂੰ ਬਾਅਦ ਵਿੱਚ ਵੀ ਕਰ ਸਕਦੇ ਸਰ ਇਹ ਤੁਹਾਨੂੰ ਜਵਾਬ ਦੇਣਾ ਪੈਣਾ ਹੈ ਮੈਡਮ ਨਾਲੇ ਗੱਲ ਸੁਣੋ ਸਰ ਦੀ ਗੱਲ ਸੁਣੋ ਨਾਲੇ ਨਾਲੇ ਜਾਤੀ ਪਈਆ ਬੇਲੇ ਪਤਨੀ ਜੋ ਆ ਸਭ ਲੋਕ ਆ ਸਭ ਲੋਕ ਤਕਵਾ ਮੇ ਮੇਰੀ ਤਾਂ ਪਤਨੀ ਦੀ ਹੋ ਰਹੀ ਹੈ ਦਿਖਾਓ ਇਨਕੀ ਚ ਵੀਡੀਓ ਬਣ ਨਹੀਂ ਕੇ ਨਹੀਂ ਬਣਾ ਵੀਡੀਓ ਬਣਗੇ ਬੀਟੂ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ ਉਹ ਸਰਕਾਰ ਕੇ ਕੇਜੀਓ ਦੀ ਇੱਕ ਲੇਡੀਜ਼ਾਂ ਦੀ ਗੱਲਬਾਤ ਹੜਨਾ ਕਰਦੀ ਹੈ ਕਾਫੀ ਵਹਿਸ ਹੋ ਰਹੀ ਸਭ ਕੀ ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ ਉਸ ਦੇ ਪਿੱਛੇ ਦੀ ਜੋ ਸਟੋਰੀ ਹੈ ਮੈਂ ਤੁਹਾਡੇ ਮੱਦੇ ਨਜ਼ਰ ਲਿਆਉਣਾ ਚਾਹਣਾ ਉਹ ਐਕਚੁਅਲੀ ਉਹ ਲੇਡੀਜ਼ ਜੋ ਨੀਹਾ ਹੈ ਜੋ ਆਪਣੇ ਆਪ ਨੂੰ ਜਲੰਧਰ ਤੋਂ ਆਈ ਥਿੰਕ ਉਹ ਆਏ ਨੇ ਐਂਡ ਕਿਸੇ ਐਨ ਜੀਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ ਉਸ ਦੇ ਪਿੱਛੇ ਮੇਰੇ ਕੋਲ 6-7 ਹੋਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਵੀਡੀਓ ਦੇ ਵਿੱਚ ਵਰਤ ਰਹੇ ਨੇ ਇਹਦਾ ਪ੍ਰੀਪੇਰਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਮ 'ਤੇ ਮੈਨੂੰ ਰਿਸਪੈਕਟ ਦੇ ਨਾਲ ਗੱਲ ਕਰਨੀ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ ਆਦਰਵਾਇਸ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ ਤੂੰ ਟੱਕ ਕਰਕੇ ਹੀ ਹੁੰਦੀ ਹੈ ਤੂੰ ਮੇਰੇ ਕੰਮ ਕਰਕੇ ਦੇਵੇਂਗਾ ਕਿ ਨਹੀਂ ਕਰਕੇ ਦੇਵੇਂਗਾ ਐਂਡ ਅਕਸਰ ਹੀ ਮੈਨੂੰ ਤਮਕਾਇਆ ਜਾਂਦਾ ਹੈ ਵੀ ਅਸੀਂ ਥਾਣੇ ਦਾ ਖਰਾਬ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾਂ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਿਵਾਇਆ ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਰਾ ਕਰਾਂਗੇ ਐਂਡ ਜੋ ਕੱਲ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ ਜੋ ਵੀਡੀਓ ਦੇ ਵਿੱਚ ਹੈ ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ ਐਂਡ ਹਾਂ ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਤ ਮੀਜ਼ੀ ਕਰਨੀ ਸ਼ੁਰੂ ਕੀਤੀ ਮੈਂ ਲੇਡੀ ਕਨਸਟੇਬਲ ਨੂੰ ਬੁਲਾਇਆ ਲੇਡੀ ਕਨਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ ਉਦੋਂ ਵੀ ਬਤ ਮੀਜ਼ੀ ਨਾਲ ਗੱਲ ਕਰਦੇ ਆ ਪਰ ਉਸ ਸਮੇਂ ਲੇਡੀ ਕਨਸਟੇਬਲ ਦੀ ਮਦਦ ਇਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ ਸਰ ਗੱਲ ਕਰੀਏ ਜਿਹੜਾ ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਇਹ ਜਿਹੜੀ ਐਕਚੁਅਲੀ ਗੱਲ ਇਹ ਹੈ ਜੀ ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ ਹੈ ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ ਹੈ ਉਸੇ ਦਿਨ ਤੋਂ ਬਾਅਦ ਟੀਮਸ ਵਕ ਵਕ ਟੀਮਸ ਆਊਟ ਆਫ ਸਟੇਟ ਪੰਜਾਬ ਤੋਂ ਰੇਡਸ ਕਰ ਰਹੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛ ਕਿਛ ਹੋ ਰਹੀ ਹੈ ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ ਸੰਗਲੀ ਮਸਲਾ ਹੈ ਐਵੇਂ ਦੇ ਮਸਲੇ ਚ ਪੁਲਿਸ ਵੀ ਚਾਹੁੰਦੀ ਜਲਦੀ ਜਲਦੀ ਬੰਦਾ ਅਰੈਸਟ ਹੋਏਗਾ ਸਰ ਗੱਲ ਕਰੀਏ ਜਿਵੇਂ ਅੱਜ ਧਰਨਾ ਵੀ ਲਗਾਏਗਾ ਥਾਣੇ ਦੇ ਬਾਹਰ ਮੈਂ ਉਹੀ ਦੱਸ ਰਿਹਾ ਜੀ ਜੋ ਲੜਕੀ ਵੀਡੀਓ ਦੇ ਵਿੱਚ ਹੈ ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਰਾਵ ਕਰਾਂਗੇ ਹੁਣ ਦੇਖੋ ਉਹ ਵੀ ਉਹਨਾਂ ਨੇ ਕੀਤਾ ਵੀ ਹੈ ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਵੀਡੀਓ ਤੇ ਲੇਡਿਸ ਕਹੇ ਵੀ ਨਹੀਂ ਬੰਦੇ ਮੈਂ ਕਿੱਥੇ ਨੂੰ ਮਿੰਡ ਲਾਵਾਂਗੀ ਮੇਰੇ ਬੰਦੇ ਨਾਲ ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ ਸੋ ਮੈਂ ਬੇਸਿਕਲੀ ਗੱਲ ਇਹ ਆ ਵੀ ਜਦੋਂ ਉਹਨਾਂ ਨੇ ਬਤਮੀਜੀ ਸ਼ੁਰੂ ਕਰ ਦਿੱਤੀ ਸੋ ਮੈਂ ਲੀਡੀ ਕਨਸਟੇਬਲ ਦੀ ਵਜੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ